ਹਾਂਜੀ ਦੋਸਤੋ, ਸਿਆਣੇ ਕਹਿੰਦੇ ਨੇ ਕਿ ਜੇ ਇੱਕ ਘਰ ਦੀ ਔਰਤ ਜਾਂ ਨੂੰਹ ਸਮਝਦਾਰ ਹੋਵੇ ਤਾਂ ਉਹ ਘਰ ਬਣਾ ਦਿੰਦੀ ਆ, ਤੇ ਜੇ ਔਰਤ ਹੀ ਖਰਾਬ ਹੋਵੇ ਤਾਂ ਉਹ ਵਸੇ ਵਸਾਏ ਘਰ ਨੂੰ ਉਜਾੜ ਦਿੰਦੀ ਆ। ਆਪਣੀ ਅੱਜ ਦੀ ਸੱਚੀ ਘਟਨਾ ਇਸੇ ਤਰ੍ਹਾਂ ਦੀ ਇੱਕ ਔਰਤ ਦੀ ਜ਼ਿੰਦਗੀ ਦੀ ਘਟਨਾ ਕਿ ਇੱਕ ਔਰਤ ਦੇ ਗਲਤ ਕੰਮ ਨੇ ਕਿਵੇਂ ਇੱਕ ਹੱਸਦਾ ਵਸਦਾ ਪਰਿਵਾਰ ਆ ਜਿਹੜਾ ਉਹ ਉਜਾੜ ਦਿੱਤਾ। ਸੱਚੀ ਘਟਨਾ ਹੁਸ਼ਿਆਰਪੁਰ ਦੇ ਟਾਂਡਾ ਦੀ ਆ। ਪ੍ਰਾਈਵੇਸੀ ਲਈ ਆਪਾਂ ਨਾਮ ਆ ਜਿਹੜੇ ਉਹ ਬਦਲ ਦਿਆਂਗੇ। ਸੁਰਜੀਤ ਸਿੰਘ ਇੱਕ ਰਿਟਾਇਰਡ ਫੌਜੀ ਅਫਸਰ ਆ, ਸੂਬੇਦਾਰ ਰਿਟਾਇਰ ਹੋਇਆ। ਉਹਨੇ ਆਪਣੇ ਪੁੱਤ ਨੂੰ ਵਧੀਆ ਪੜ੍ਹਾਇਆ ਲਿਖਾਇਆ, ਇੱਕੋ ਹੀ ਪੁੱਤਰ ਆ ਉਹਦੇ, ਪਰ ਉਹਦੇ ਪੁੱਤਰ ਨੂੰ ਨੌਕਰੀ ਨਾ ਮਿਲੀ। ਫਿਰ ਉਹ ਆਪਣੇ ਪੁੱਤਰ ਨੂੰ ਕਹਿੰਦਾ ਕਿ ਪੁੱਤਰ ਵੀ ਨੌਕਰੀ ਤਾਂ ਪਤਾ ਨਹੀਂ ਕਦੋਂ ਮਿਲੂ ਹਨਾ, ਵੀ ਤੇਰੀ ਵਿਆਹ ਦੀ ਉਮਰ ਹੋ ਗਈ ਹੈ ਤੇ ਤੂੰ ਵਿਆਹ ਕਰਵਾ ਲਾ। ਪਰ ਉਹਦਾ ਪੁੱਤਰ ਰਵਿੰਦਰ ਕਹਿੰਦਾ ਕਿ ਪਾਪਾ ਹਜੇ ਮੈਂ ਵਿਆਹ ਨਹੀਂ ਕਰਵਾਉਣਾ, ਮੈਂ ਚਾਹੁੰਦਾ ਮੈਂ ਕਿਸੇ ਕੰਮ ਤੇ ਲੱਗ ਜਾਵਾਂ। ਉਹ ਕਹਿੰਦਾ ਕਿ ਚੱਲ ਐਂ ਕਰ, ਫਿਰ ਤੂੰ ਬਾਹਰਲੇ ਕਿਸੇ ਦੇਸ਼ ਦਾ ਟਰਾਈ ਕਰ ਲਾ, ਕਿਤੇ ਵੀਜ਼ਾ ਮਿਲਦਾ ਤਾਂ। ਤੇ ਉਹ ਪੁਰਤਗਾਲ ਚਲਿਆ ਜਾਂਦਾ। ਪੁਰਤਗਾਲ ਗਏ ਨੂੰ ਉਹਨੂੰ ਇੱਕ ਦੋ ਸਾਲ ਹੁੰਦੇ ਆ ਤੇ ਉਸ ਤੋਂ ਬਾਅਦ ਉਹਦਾ ਪਿਓ ਕਹਿੰਦਾ ਵੀ ਹੁਣ ਪੁੱਤ ਤੂੰ ਆ ਜਾ ਵਾਪਸ, ਵੀ ਤੇਰਾ ਵਿਆਹ ਕਰ ਲਈਏ। ਤੇ ਚੱਲ ਮੁੰਡਾ ਜਿਹੜਾ ਦੋ ਸਾਲ ਬਾਅਦ ਪੁਰਤਗਾਲ ਤੋਂ ਵਾਪਸ ਆਉਂਦਾ। ਘਰ ਸੀ ਜਿਹੜਾ ਵਧੀਆ ਪਾਇਆ ਹੋਇਆ ਸੀ, ਕਿਉਂਕਿ ਉਹਦਾ ਪਿਓ ਰਿਟਾਇਰਡ ਸੂਬੇਦਾਰ ਸੀ, ਵਧੀਆ ਪੈਨਸ਼ਨ ਸੀ। ਤੇ ਚਲੋ ਐਂ ਸੀ ਵੀ ਮੁੰਡਾ ਵੀ ਕਮਾਉਂਦਾ ਹੁਣ। ਮੁੰਡੇ ਦਾ ਵਿਆਹ ਕਰ ਲਿਆ ਜਾਂਦਾ, ਨੂੰਹ ਘਰ ਆ ਜਾਂਦੀ ਆ। ਵਿਆਹ ਤੋਂ ਬਾਅਦ ਤਿੰਨ ਕੁ ਮਹੀਨੇ ਤੱਕ ਮੁੰਡਾ ਪੰਜਾਬ ਰਹਿੰਦਾ, ਫਿਰ ਫਿਰ ਉਹ ਵਾਪਸ ਪੁਰਤਗਾਲ ਚਲਿਆ ਜਾਂਦਾ। ਦੋ ਸਾਲ ਹੋ ਜਾਂਦੇ ਆ ਉਹਨੂੰ ਗਏ ਨੂੰ, ਉਹ ਨਹੀਂ ਆ ਸਕਦਾ। ਤੇ ਜਿਹੜੀ ਉਹਦੇ ਘਰ ਵਾਲੀ ਹੁੰਦੀ ਆ, ਉਹ ਘਰ ਦੇ ਵਿੱਚ ਆਪਣੇ ਸੱਸ ਸਹੁਰੇ ਨਾਲ ਰਹਿੰਦੀ ਆ। ਇੱਕ ਦਿਨ ਸੂਬੇਦਾਰ ਸੁਰਜੀਤ ਸਿੰਘ ਆਪਣੇ ਪੁੱਤਰ ਨੂੰ ਫੋਨ ਕਰਦਾ ਕਿ ਪੁੱਤ ਹੁਣ ਤੈਨੂੰ ਦੋ ਸਾਲ ਹੋ ਗਏ ਹਨਾ ਵਿਆਹ ਹੋਏ ਨੂੰ ਵੀ, ਤੇ ਮੁੜ ਕੇ ਤੂੰ ਆਇਆ ਨਹੀਂ। ਉਹ ਕਹਿੰਦਾ ਕਿ ਪਾਪਾ ਹੁਣ ਜਦੋਂ ਮੈਂ ਆਇਆ ਨਾ ਮੈਂ ਪੱਕਾ ਹੀ ਆਊਂਗਾ, ਵੀ ਜਿਹੜੇ ਮੈਂ ਪੈਸੇ ਕਮਾਏ ਆ ਉਹ ਮੈਂ ਸੇਵ ਕਰ ਰੱਖੇ ਆ ਤੇ ਇੱਧਰ ਹੀ ਮੈਂ ਕੋਈ ਆਪਣਾ ਕੰਮ ਚਲਾਊਂਗਾ। ਚਲੋ ਰਵਿੰਦਰ ਆ ਜਿਹੜਾ ਉਹ ਵਾਪਸ ਆ ਜਾਂਦਾ। ਦਸੰਬਰ ਦੇ ਵਿੱਚ ਉਹ ਆਉਂਦਾ ਤੇ ਨਵੇਂ ਸਾਲ ਦੇ ਦਿਨ ਇਕੱਤੀ ਦਸੰਬਰ ਦੀ ਰਾਤ ਨੂੰ ਉਹ ਆਪਣੇ ਦੋਸਤਾਂ ਨਾਲ ਪਾਰਟੀ ਕਰਨ ਜਾਂਦਾ। ਉਹ ਆਪਣੇ ਘਰ ਵਾਲੀ ਨੂੰ ਕਹਿ ਕੇ ਗਿਆ ਕਿ ਮੈਂ ਆਪਣੇ ਦੋਸਤਾਂ ਨਾਲ ਪਾਰਟੀ ਕਰਨ ਚੱਲਿਆ। ਚਲੋ ਉਹ ਜਾਂਦਾ ਤੇ ਤਕਰੀਬਨ ਉਹਨੂੰ ਅੱਧੀ ਰਾਤ ਹੋ ਜਾਂਦੀ ਆ। ਜਦੋਂ ਉਹ ਵਾਪਸ ਘਰੇ ਆਉਂਦਾ ਤੇ ਉਹ ਵੇਖਦਾ ਵੀ ਉਹਦੇ ਘਰ ਦਾ ਜਿਹੜਾ ਦਰਵਾਜ਼ਾ ਸੀ ਉਹਨੂੰ ਬਾਹਰੋਂ ਲੋਕ ਲੱਗਿਆ ਹੋਇਆ ਸੀ। ਉਹ ਸੋਚਦਾ ਵੀ ਮੰਮੀ ਪਾਪਾ ਤੇ ਪਤਨੀ ਜਸਮੀਤ ਤਾਂ ਵੀ ਘਰ ਹੀ ਸੀਗੇ, ਵੀ ਬਾਹਰੋਂ ਕਿਉਂ ਲੋਕ ਲੱਗਿਆ। ਉਹ ਘਬਰਾ ਜਾਂਦਾ। ਚਲੋ ਉਹ ਆਂਢ ਗੁਆਂਢ ਦੇ ਵਿੱਚ ਆਵਾਜ਼ ਮਾਰਦਾ, ਸਰਦੀਆਂ ਦੀ ਰੁੱਤ ਸੀ, ਸਭ ਅੰਦਰ ਪਏ ਸੀ, ਕਿਸੇ ਨੂੰ ਨਹੀਂ ਸੁਣਦੀ।
ਅਤੇ ਉਹ ਗੇਟ ਟੱਪ ਜਾਂਦਾ। ਗੇਟ ਟੱਪ ਕੇ ਉਹ ਜਦੋਂ ਅੰਦਰ ਜਾਂਦਾ ਅਤੇ ਉਹ ਆਪਣੇ ਮੰਮੀ ਪਾਪਾ ਦੇ ਕਮਰੇ ਦੇ ਵੱਲ ਦੇਖਦਾ, ਉਹਦੇ ਵਿੱਚੋਂ ਧੂੰਆਂ ਨਿਕਲ ਰਿਹਾ ਹੁੰਦਾ। ਇਹ ਵੇਖ ਕੇ ਉਹਦੇ ਹੋਸ਼ ਉੱਡ ਜਾਂਦੇ ਆ ਅਤੇ ਉਹ ਘਬਰਾ ਜਾਂਦਾ ਗਾ। ਉਹ ਫਟਾਫਟ ਜਾ ਕੇ ਦਰਵਾਜ਼ਾ ਖੋਲ੍ਹਦਾ ਅਤੇ ਉਹਦੇ ਮੰਮੀ ਪਾਪਾ ਦੀਆਂ ਅੱਧ ਸੜੀਆਂ ਲਾਸ਼ਾਂ ਜਿਹੜੀਆਂ ਉਹ ਕਮਰੇ ਦੇ ਵਿੱਚ ਪਈਆਂ ਸੀ। ਚੀਕਾਂ ਨਿਕਲ ਜਾਂਦੀਆਂ ਉਹਦੀਆਂ। ਉਸ ਤੋਂ ਬਾਅਦ ਉਹ ਆਪਦੇ ਕਮਰੇ 'ਚ ਜਾਂਦਾ। ਆਪਦੇ ਕਮਰੇ ਦਾ ਜਦੋਂ ਦਰਵਾਜ਼ਾ ਖੋਲ੍ਹਦਾ, ਬਾਹਰੋਂ ਬੰਦ ਸੀ, ਲੋਕ ਨਹੀਂ ਸੀ ਲੱਗਿਆ, ਅਤੇ ਉਹ ਵੇਖਦਾ ਵੀ ਉਹਦੀ ਪਤਨੀ ਜਸਮੀਤ, ਜਿਹਦੇ ਹੱਥ ਪੈਰ ਬੰਨੇ ਹੋਏ ਆ, ਮੂੰਹ ਬੰਨਿਆ ਹੋਇਆ ਅਤੇ ਉਹ ਕੁਰਸੀ 'ਤੇ ਬੰਨੀ ਹੋਈ ਆ। ਉਹ ਆਪਣੇ ਪਤੀ ਨੂੰ ਵੇਖ ਕੇ ਮਤਲਬ ਉਹਨੂੰ ਕਹਿੰਦੀ ਆ, ਹੈ ਨਾ, ਇਸ਼ਾਰੇ ਕਰਦੀ ਆ ਵੀ ਮੈਨੂੰ ਖੋਲ੍ਹ, ਅਤੇ ਉਹ ਭੱਜ ਭੱਜ ਕੇ ਆਪਣੀ ਪਤਨੀ ਦਾ ਪਹਿਲਾਂ ਮੂੰਹ ਖੋਲ੍ਹਦਾ, ਫਿਰ ਹੱਥ ਪੈਰ ਖੋਲ੍ਹਦਾ ਅਤੇ ਉਹਨੂੰ ਕਹਿੰਦਾ ਵੀ ਆਹ ਕੀ ਹੋ ਗਿਆ। ਰੋਣ ਲੱਗ ਜਾਂਦਾ ਉੱਚੀ ਉੱਚੀ। ਉਹਦੀ ਰੋਣ ਦੀ ਆਵਾਜ਼ ਸੁਣ ਕੇ ਆਂਢ ਗੁਆਂਢ ਇਕੱਠਾ ਹੋ ਜਾਂਦਾ। ਚਲੋ ਦਰਵਾਜ਼ਾ ਖੋਲ੍ਹਦੇ ਆ, ਲੋਕ ਇਕੱਠੇ ਹੋ ਜਾਂਦੇ ਆ। ਫਿਰ ਉਹ ਦੇਖਦਾ ਕਿ ਉਹਨਾਂ ਦੇ ਘਰ ਦੀ ਜਿਹੜੀ ਅਲਮਾਰੀ ਆ, ਉਹਦੀ ਫਰੋਲਾ ਫਰਾਲੀ ਕੀਤੀ ਹੋਈ ਸੀ। ਉਹ ਜਦੋਂ ਚੈੱਕ ਕਰਦੇ ਆ ਦੋਨੋਂ ਜੀ, ਤਾਂ ਉਹਨਾਂ ਦੇ ਘਰ ਜੋ ਕੈਸ਼ ਪਿਆ ਹੁੰਦਾ ਉਹ ਅਤੇ ਸੋਨੇ ਦੇ ਗਹਿਣੇ ਆ ਜਿਹੜੇ ਉਹ ਚੋਰੀ ਹੋ ਚੁੱਕੇ ਹੁੰਦੇ ਆ। ਪੁਲਿਸ ਨੂੰ ਫੋਨ ਕੀਤਾ ਜਾਂਦਾ, ਪੁਲਿਸ ਮੌਕੇ 'ਤੇ ਪਹੁੰਚਦੀ ਆ। ਪੁਲਿਸ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਆ ਆਪਦੇ ਕਬਜ਼ੇ 'ਚ ਲੈ ਕੇ, ਅਤੇ ਉਸ ਤੋਂ ਬਾਅਦ ਤਫਤੀਸ਼ ਆ ਜਿਹੜੀ ਉਹ ਸ਼ੁਰੂ ਹੁੰਦੀ ਆ। ਪਹਿਲੀ ਦਿੱਖ ਦੇ ਵਿੱਚ ਇਹ ਜਿਹੜੀ ਘਟਨਾ ਸੀ, ਇਹ ਲੁੱਟਮਾਰ ਦੀ ਘਟਨਾ ਲੱਗ ਰਹੀ ਸੀ ਕਿ ਲੁੱਟਮਾਰ ਹੋਈ ਆ। ਅਤੇ ਜਦੋਂ ਜਸਮੀਤ ਨੂੰ ਪੁੱਛਿਆ ਗਿਆ ਵੀ ਕੀ ਵਾਪਰਿਆ, ਜਸਮੀਤ ਨੇ ਪਹਿਲਾਂ ਆਪਣੇ ਪਤੀ ਨੂੰ ਅਤੇ ਫਿਰ ਪੁਲਿਸ ਨੂੰ ਇੱਕੋ ਹੀ ਗੱਲ ਕਹੀ ਕਿ ਅਸੀਂ ਰਾਤ ਨੂੰ ਸੁੱਤੇ ਹੋਏ ਸੀ, ਮੈਂ ਆਪਣੇ ਕਮਰੇ 'ਚ ਪਈ ਸੀ ਅਤੇ ਜਦੋਂ ਦਰਵਾਜ਼ਾ ਖੁੱਲ੍ਹਿਆ, ਮੈਂ ਦਰਵਾਜ਼ਾ ਬੰਦ ਨਹੀਂ ਕੀਤਾ ਸੀ ਕਿਉਂਕਿ ਮੈਨੂੰ ਇਹ ਸੀ ਕਿ ਰਵਿੰਦਰ ਨੇ ਆਉਣਾ, ਵੀ ਮੈਨੂੰ ਕਈ ਵਾਰੀ ਜਾਗ ਨਹੀਂ ਆਉਂਦੀ। ਕਹਿੰਦੀ ਜਦੋਂ ਦਰਵਾਜ਼ਾ ਖੁੱਲ੍ਹਿਆ ਅਤੇ ਮੈਂ ਕਹਿੰਦੀ ਅਚਾਨਕ ਉੱਠੀ ਅਤੇ ਅਣਪਛਾਤੇ ਬੰਦੇ ਕੁਛ ਕਮਰੇ ਦੇ ਵਿੱਚ ਆਏ ਅਤੇ ਉਹਨਾਂ ਨੇ ਆਉਣ ਸਾਰ ਪਿਸਟਲ ਆ ਮੇਰੇ ਮੱਥੇ 'ਤੇ ਰੱਖ ਲਈ ਅਤੇ ਮੈਨੂੰ ਮੌਕਾ ਨਹੀਂ ਦਿੱਤਾ ਸੰਭਲਣ ਦਾ ਅਤੇ ਮੈਨੂੰ ਮੇਰਾ ਮੂੰਹ ਘੁੱਟ ਲਿਆ, ਬੰਨ੍ਹ ਦਿੱਤਾ, ਮੇਰੇ ਹੱਥ ਪੈਰ ਬੰਨ੍ਹ ਦਿੱਤੇ। ਉਸ ਤੋਂ ਬਾਅਦ ਮੈਨੂੰ ਦਰਵਾਜ਼ਾ ਬੰਦ ਕਰਕੇ ਬਾਹਰ ਚਲੇ ਗਏ, ਵੀ ਮੈਨੂੰ ਨਹੀਂ ਪਤਾ ਕੀ ਹੋਇਆ। ਪੁਲਿਸ ਨੂੰ ਵੀ ਉਹਨੇ ਇਹੀ ਕਿਹਾ। ਪੁਲਿਸ ਆ ਜਿਹੜੀ ਉਹ ਸੋਚਦੀ ਆ ਵੀ ਲੁਟੇਰੇ ਆਏ ਅਤੇ ਵੀ ਨੂੰਹ ਨੂੰ ਬੰਨ੍ਹ ਗਏ ਅਤੇ ਉਹਨਾਂ ਦੋਨਾਂ ਜੀਆਂ ਨੂੰ ਮਾਰ ਗਏ। ਪਰ ਕਿਤੇ ਨਾ ਕਿਤੇ ਇਹ ਗੱਲ ਸੀ ਕਿ ਜੇ ਪੁਲਿਸ ਜੇ ਲੁਟੇਰਿਆਂ ਨੇ ਮਾਰਨਾ ਹੀ ਸੀ, ਫਿਰ ਉਹਨਾਂ ਨੇ ਤਿੰਨਾਂ ਨੂੰ ਕਿਉਂ ਨਹੀਂ ਮਾਰਿਆ? ਜੇ ਉਹ ਇਕੱਲੀ ਲੁੱਟ ਮਾਰ ਕਰਨ ਆਏ ਸੀ, ਫਿਰ ਉਹ ਸੁਰਜੀਤ ਸਿੰਘ ਅਤੇ ਉਹਦੀ ਪਤਨੀ ਨੂੰ ਕਿਉਂ ਮਾਰ ਕੇ ਗਏ? ਇਹ ਸਾਰੀਆਂ ਪਰਤਾਂ ਖੁੱਲ੍ਹਣੀਆਂ ਸੀ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ। ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਆ ਤਾਂ ਉਹਦੇ ਵਿੱਚ ਇਹ ਖੁਲਾਸਾ ਹੁੰਦਾ ਵੀ ਜਿਹੜੇ ਲੁਟੇਰੇ ਆਏ ਸੀ, ਪਹਿਲਾਂ ਉਹਨਾਂ ਨੇ ਸੁਰਜੀਤ ਸਿੰਘ ਅਤੇ ਉਹਦੀ ਪਤਨੀ ਦੀ ਕੁੱਟਮਾਰ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਉਹਨਾਂ ਨੂੰ ਜਿਹੜਾ ਅੱਗ ਲਾ ਦਿੱਤੀ, ਉਹਨਾਂ ਨੂੰ ਸਾੜ ਦਿੱਤਾ।
ਫਿਰ ਜਦੋਂ ਇਸ ਗੱਲ ਦੀ ਛਾਣਬੀਣ ਕੀਤੀ ਜਾਂਦੀ ਆ, ਪੁਲਿਸ ਵਾਲੇ ਸੋਚਦੇ ਆ ਵੀ ਮੰਨ ਲਵੋ ਜੇ ਉਹ ਲੁਟੇਰੇ ਸੀ, ਉਹਨਾਂ ਨੇ ਆ ਕੇ ਸਿੱਧਾ ਇਹਨਾਂ ਨੂੰ ਮਾਰਨਾ ਸੀ, ਚੋਰੀ ਕਰਕੇ ਚਲੇ ਜਾਣਾ ਸੀ, ਇੰਨੀ ਕੁੱਟਮਾਰ ਕਰਨ ਦੀ ਕੀ ਲੋੜ ਸੀ, ਇੰਨਾ ਤੰਗ ਕਰਨ ਦੀ ਕੀ ਲੋੜ ਸੀ। ਉਹ ਇਹ ਸੋਚਦੇ ਆ ਵੀ ਇਹਦਾ ਮਤਲਬ ਇਹ ਆ ਵੀ ਜਾਣ ਬੁੱਝ ਕੇ ਕਿਸੇ ਜਾਣ ਪਛਾਣ ਵਾਲੇ ਦਾ ਇਹ ਕੰਮ ਆ। ਉਹਨਾਂ ਨੂੰ ਥੋੜ੍ਹਾ ਜਿਹਾ ਉਹਨਾਂ ਦੀ ਨੂੰਹ 'ਤੇ ਸ਼ੱਕ ਹੁੰਦਾ। ਪੁਲਿਸ ਵਾਲੇ ਆ ਜਿਹੜੇ ਉਹ ਰਵਿੰਦਰ ਨੂੰ ਪੁੱਛਦੇ ਆ ਵੀ ਤੈਨੂੰ ਕਿਸੇ 'ਤੇ ਸ਼ੱਕ? ਉਹ ਕਹਿੰਦਾ ਵੀ ਮੈਂ ਕੀ ਦੱਸਾਂ। ਉਹ ਦੱਸਦਾ ਵੀ ਮੈਂ ਤਾਂ ਪੁਰਤਗਾਲ ਤੋਂ ਆਇਆ ਬਹੁਤ ਸਾਲਾਂ ਤੋਂ, ਵੀ ਮੇਰਾ ਵਿਆਹ ਹੋਇਆ ਸੀ, ਮੈਂ ਉਦੋਂ ਦਾ ਗਿਆ, ਮੈਂ ਤਾਂ ਹੁਣ ਆਇਆ ਗਾ ਅਤੇ ਵੀ ਮੈਨੂੰ ਨਹੀਂ ਪਤਾ ਵੀ ਇਹ ਕੀ ਹੋ ਗਿਆ। ਅਤੇ ਚਲੋ ਪੁਲਿਸ ਆ ਜਿਹੜੀ ਉਹ ਜਸਮੀਤ ਦਾ ਫੋਨ ਨੰਬਰ ਲੈਂਦੀ ਆ। ਫੋਨ ਨੰਬਰ ਲੈ ਕੇ ਉਹ ਕਾਲ ਰਿਕਾਰਡ ਜਿਹੜੀ ਕਢਾਉਂਦੀ ਆ, ਕਿਉਂਕਿ ਸੁਰਜੀਤ ਸਿੰਘ ਦੇ ਫੋਨ ਦੀ ਕਾਲ ਡਿਟੇਲ ਅਤੇ ਰਵਿੰਦਰ ਦੀ ਅਤੇ ਜਸਮੀਤ ਦੀ, ਤਿੰਨਾਂ ਦੇ ਫੋਨ ਦੀ ਕਾਲ ਡਿਟੇਲ ਕਢਾਈ ਜਾਂਦੀ ਆ। ਤਾਂ ਇੱਕ ਗੱਲ ਸਾਹਮਣੇ ਆਉਂਦੀ ਆ ਵੀ ਜਿਹੜੀ ਜਸਮੀਤ ਸੀ ਉਹਦੇ ਫੋਨ ਤੋਂ ਲੰਬੀ ਗੱਲਬਾਤ ਹੁੰਦੀ ਸੀ ਇੱਕ ਨੰਬਰ 'ਤੇ। ਜਦੋਂ ਉਸ ਨੰਬਰ ਬਾਰੇ ਪਤਾ ਕੀਤਾ ਜਾਂਦਾ ਤਾਂ ਉਹ ਨੰਬਰ ਹੁੰਦਾ ਜਸਮੀਤ ਦੇ ਪੇਕਿਆਂ ਤੋਂ ਕਿਸੇ ਮੁੰਡੇ ਦਾ। ਪੁਲਿਸ ਨੂੰ ਇਹ ਸਮਝਣ ਵਿੱਚ ਦੇਰ ਨਹੀਂ ਲੱਗਦੀ ਵੀ ਉਹ ਮੁੰਡਾ ਜਸਮੀਤ ਨੂੰ ਜਾਣਦਾ ਅਤੇ ਉਹਦੇ ਨਾਲ ਉਹਦਾ ਅਫੇਅਰ ਹੋ ਸਕਦਾ, ਕਿਉਂਕਿ ਜਦੋਂ ਲੌਂਗ ਟਰਮ ਕਿਸੇ ਨੰਬਰ 'ਤੇ ਗੱਲ ਹੁੰਦੀ ਆ ਅਤੇ ਉਹ ਤੋਂ ਇਹ ਖੁਲਾਸਾ ਹੋ ਜਾਂਦਾ ਵੀ ਜਾਂ ਤਾਂ ਕੋਈ ਜੈਨੂਅਨ ਨੰਬਰ ਹੁੰਦਾ, ਕਿਸੇ ਪਰਿਵਾਰਕ ਮੈਂਬਰ ਹੁੰਦਾ ਜਿਹਤੇ ਲੰਬੀ ਗੱਲਬਾਤ ਹੁੰਦੀ ਆ। ਜੇ ਕੋਈ ਜਾਣ ਪਛਾਣ ਨਹੀਂ ਹੈਗੀ, ਉਸ ਨੰਬਰ 'ਤੇ ਲੰਬੀ ਗੱਲਬਾਤ ਹੁੰਦੀ ਆ, ਤਾਂ ਇਹਦਾ ਮਤਲਬ ਆ ਉਹਨਾਂ ਦੋਨਾਂ ਦਾ ਕੋਈ ਆਪਸ ਵਿੱਚ ਚੱਕਰ ਚੱਲ ਰਿਹਾ। ਚਲੋ ਜਦੋਂ ਜਸਮੀਤ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਆ, ਪੁਲਿਸ ਉਹਨਾਂ ਨੂੰ ਦੱਸਦੀ ਆ ਵੀ ਆਹ ਨੰਬਰ ਆ ਜਿਹੜਾ, ਇਹ ਨੰਬਰ ਸਾਨੂੰ ਪਤਾ ਕਿਹਦਾ, ਵੀ ਗੱਲ ਦੱਸ ਕੀ ਆ। ਅਤੇ ਉਹ ਮੰਨਦੀ ਨਹੀਂ, ਉਹ ਕਹਿੰਦੀ ਵੀ ਮੈਨੂੰ ਨਹੀਂ ਪਤਾ। ਪੁਲਿਸ ਉਹਨੂੰ ਹਰ ਸੰਭਵ ਤਰੀਕੇ ਨਾਲ ਪੁੱਛਣ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਨਹੀਂ ਮੰਨਦੀ। ਉਸ ਤੋਂ ਬਾਅਦ ਫਿਰ ਉਸ ਮੁੰਡੇ ਨੂੰ ਗ੍ਰਿਫਤਾਰ ਕੀਤਾ ਜਾਂਦਾ। ਦੋਨਾਂ ਨੂੰ ਥਾਣੇ ਦੇ ਵਿੱਚ ਲਿਆ ਕੇ ਉਹਨਾਂ ਦੀ ਪੁੱਛਗਿੱਛ ਕੀਤੀ ਜਾਂਦੀ ਆ ਅਤੇ ਆਖਰ ਪੁਲਿਸ ਉਹਨਾਂ ਨੂੰ ਮਨਾ ਲੈਂਦੀ ਆ। ਫਿਰ ਉਹ ਪੁਲਿਸ ਨੂੰ ਦੱਸਦੇ ਆ, ਉਹ ਕੁੜੀ ਦੱਸਦੀ ਆ ਵੀ ਜਦੋਂ ਮੇਰਾ ਵਿਆਹ ਹੋਇਆ ਅਤੇ ਮੇਰੇ ਘਰ ਵਾਲਾ ਸੀ ਜਿਹੜਾ, ਉਹ ਮੈਨੂੰ ਛੱਡ ਕੇ ਪੁਰਤਗਾਲ ਚਲਾ ਗਿਆ ਸੀ। ਮੇਰਾ ਵਿਆਹ ਤੋਂ ਪਹਿਲਾਂ ਉਸ ਮੁੰਡੇ ਨਾਲ ਸੰਬੰਧ ਸੀ, ਇਸੇ ਕਰਕੇ ਮੇਰੇ ਘਰਦਿਆਂ ਨੇ ਕਾਹਲੀ ਨਾਲ ਮੇਰਾ ਵਿਆਹ ਕਰਤਾ ਸੀ ਅਤੇ ਜਦੋਂ ਮੇਰੇ ਘਰ ਵਾਲਾ ਬਾਹਰ ਚਲਿਆ ਗਿਆ ਅਤੇ ਮੈਂ ਇਕੱਲੀ ਰਹਿ ਗਈ ਸੀ। ਫਿਰ ਮਤਲਬ ਮੇਰਾ ਇਸ ਮੁੰਡੇ ਨਾਲ ਦੁਬਾਰਾ ਗੱਲਬਾਤ ਸ਼ੁਰੂ ਹੋ ਜਾਂਦੀ ਆ ਅਤੇ ਉਹ ਮੇਰੇ ਸਹੁਰਾ ਸਾਹਿਬ ਨੂੰ ਪਤਾ ਲੱਗ ਗਈ ਸੀ ਗੱਲ ਸਾਡੀ।
ਕਹਿੰਦੇ ਉਹਨਾਂ ਨੇ ਫਿਰ ਮੁੰਡਾ ਵੀ ਦੱਸਦਾ ਜਿਹੜਾ ਰਵਿੰਦਰ ਆ, ਉਹ ਕਹਿੰਦਾ ਵੀ ਮੇਰੇ ਪਾਪਾ ਨੇ ਮੈਨੂੰ ਫੋਨ ਕੀਤਾ ਸੀ ਪਿਛਲੀ ਵਾਰ ਜਦੋਂ ਮੈਂ ਆਇਆ ਵੀ ਤੂੰ ਆ ਜਾ। ਕਹਿੰਦਾ ਜਦੋਂ ਮੈਂ ਆਇਆ ਤੇ ਕਹਿੰਦਾ ਉਹ ਉਖੜੇ ਉਖੜੇ ਰਹਿੰਦੇ ਸੀ, ਪਰ ਸੁਰਜੀਤ ਸਿੰਘ ਨੇ ਆਪਣੇ ਪੁੱਤਰ ਨੂੰ ਆਪਣੀ ਨੂੰਹ ਦੇ ਅਫੇਅਰ ਬਾਰੇ ਨਹੀਂ ਦੱਸਿਆ ਸੀ, ਕਿਉਂਕਿ ਉਹਨੂੰ ਇਹ ਲੱਗਦਾ ਸੀ ਵੀ ਜੇ ਮੈਂ ਆਪਣੇ ਪੁੱਤਰ ਨੂੰ ਦੱਸੂੰ ਤਾਂ ਇਹਨਾਂ ਦੀ ਆਪਸ ਵਿੱਚ ਲੜਾਈ ਹੋਊ, ਵੀ ਚੱਲ ਕੋਈ ਗੱਲ ਨਹੀਂ, ਗਲਤੀ ਹੋ ਜਾਂਦੀ ਆ। ਤੇ ਉਹਨੇ ਆਪਣੀ ਨੂੰਹ ਨੂੰ ਇਹ ਗੱਲ ਤਾੜ ਕੇ ਕਹੀ ਸੀ ਕਿ ਇਹ ਤੇਰੀ ਆਖਰੀ ਗਲਤੀ ਹੋਣੀ ਚਾਹੀਦੀ ਆ। ਫਿਰ ਉਸ ਤੋਂ ਬਾਅਦ ਇੱਕ ਦਿਨ ਸੁਰਜੀਤ ਸਿੰਘ ਤੇ ਉਹਦੀ ਪਤਨੀ ਕਿਤੇ ਰਿਸ਼ਤੇਦਾਰੀ 'ਚ ਗਏ ਸੀ ਤੇ ਜਿਹੜੀ ਉਹਨਾਂ ਦੀ ਨੂੰਹ ਸੀ ਜਸਮੀਤ ਕੌਰ, ਉਹਨੇ ਆਪਣੇ ਬੁਆਏਫਰੈਂਡ ਨੂੰ ਘਰ ਬੁਲਾ ਲਿਆ। ਉਹਨੂੰ ਨਹੀਂ ਪਤਾ ਸੀ ਵੀ ਮੇਰੇ ਸੱਸ ਸਹੁਰਾ ਅੱਜ ਹੀ ਮੁੜਨਗੇ, ਕਿਉਂਕਿ ਉਹ ਇਹ ਕਹਿ ਕੇ ਗਏ ਸੀ ਵੀ ਅਸੀਂ ਕੱਲ੍ਹ ਨੂੰ ਆਵਾਂਗੇ। ਤੇ ਜਦੋਂ ਮੁੰਡਾ ਇਹਨਾਂ ਦੇ ਘਰ ਆਉਂਦਾ, ਉੱਧਰੋਂ ਸੁਰਜੀਤ ਸਿੰਘ ਤੇ ਉਹਦੀ ਪਤਨੀ ਵੀ ਘਰ ਆ ਜਾਂਦੇ ਆ। ਜਦੋਂ ਉਹ ਆਪਣੀ ਨੂੰਹ ਨੂੰ ਕਿਸੇ ਬੇਗਾਨੇ ਬੰਦੇ ਨਾਲ ਆਪਦੇ ਘਰ 'ਚ ਵੇਖਦੇ ਆ ਤਾਂ ਉਹਨਾਂ ਨੂੰ ਅੱਗ ਲੱਗ ਜਾਂਦੀ ਆ, ਗੁੱਸਾ ਆ ਜਾਂਦਾ, ਕਾਫੀ ਲੜਾਈ ਹੁੰਦੀ ਆ, ਪਰ ਇੱਜ਼ਤ ਖਰਾਬ ਹੋਣ ਦੇ ਡਰੋਂ ਉਹ ਚੁੱਪ ਕਰ ਜਾਂਦੇ ਆ। ਉਹ ਮੁੰਡਾ ਜਿਹੜਾ ਘਰੋਂ ਚਲਿਆ ਜਾਂਦਾ। ਤੇ ਉਸ ਤੋਂ ਬਾਅਦ ਜਸਮੀਤ ਆ ਜਿਹੜੀ ਉਹ ਮੁੰਡੇ ਨੂੰ ਕਹਿੰਦੀ ਆ ਵੀ ਹੁਣ ਇਹਨਾਂ ਨੇ ਆਪਾਂ ਨੂੰ ਇਸ ਹਾਲਤ ਦੇ ਵਿੱਚ ਵੇਖ ਲਿਆ ਹਨਾ, ਤੇ ਆਪਣੇ ਲਈ ਇਹ ਗੱਲ ਠੀਕ ਨਹੀਂ ਹੈਗੀ ਵੀ ਇਹ ਮੈਨੂੰ ਕੁਛ ਵੀ ਕਰ ਸਕਦੇ ਆ। ਪਰ ਸੁਰਜੀਤ ਸਿੰਘ ਨੇ ਫਿਰ ਵੀ ਇਹ ਗੱਲ ਲੁਕੋਈ ਤੇ ਉਹਨੇ ਆਪਣੇ ਪੁੱਤ ਨੂੰ ਇਹ ਕਹਿਤਾ ਕਿ ਤੂੰ ਹਮੇਸ਼ਾ ਲਈ ਆ ਜਾ। ਉਹਦਾ ਪੁੱਤਰ ਜਦੋਂ ਹਮੇਸ਼ਾ ਲਈ ਆ ਜਾਂਦਾ ਤਾਂ ਜਸਮੀਤ ਆ ਜਿਹੜੀ ਉਹ ਇਹ ਸੋਚਦੀ ਆ ਵੀ ਹੁਣ ਇਹ ਆ ਗਿਆ ਤੇ ਹੁਣ ਵੀ ਮੇਰੀ ਗੱਲਬਾਤ ਨਹੀਂ ਹੋਣੀ ਉਸ ਮੁੰਡੇ ਨਾਲ। ਤੇ ਉਹ ਮੁੰਡੇ ਨੂੰ ਕਹਿੰਦੀ ਆ ਵੀ ਹੁਣ ਇੱਕ ਪਾਸਾ ਕਰਨਾ ਪੈਣਾ ਇਹਨਾਂ ਦਾ, ਵੀ ਇੱਕ ਤਾਂ ਇਹ ਦੱਸ ਨਾ ਦੇਣ ਮੇਰੇ ਘਰ ਵਾਲੇ ਨੂੰ, ਜੇ ਦੱਸ ਤਾਂ ਆਪਾਂ ਫਿਰ ਵੀ ਫਸਾਂਗੇ, ਤੇ ਦੂਜੀ ਗੱਲ ਵੀ ਮੇਰੇ ਘਰ ਵਾਲਾ ਹੁਣ ਹਮੇਸ਼ਾ ਲਈ ਆ ਗਿਆ, ਵੀ ਪਹਿਲਾਂ ਆਪਾਂ ਇਹਨਾਂ ਦਾ ਕੰਡਾ ਕੱਢੀਏ, ਵੀ ਉਹਨੂੰ ਬਾਅਦ 'ਚ ਵੇਖ ਲਾਂਗੇ। ਇਸੇ ਪਲੈਨਿੰਗ ਦੇ ਤਹਿਤ ਉਹ ਮੁੰਡੇ ਨੂੰ ਬੁਲਾਉਂਦੀ ਆ, ਕਿਉਂਕਿ ਉਹਨੂੰ ਪਤਾ ਸੀ ਵੀ ਮੇਰੇ ਘਰ ਵਾਲਾ ਪਾਰਟੀ 'ਤੇ ਗਿਆ ਹੋਇਆ ਤੇ ਉਹ ਨਹੀਂ ਆਊਗਾ। ਉਹ ਉਸ ਮੁੰਡੇ ਨਾਲ ਪਲੈਨਿੰਗ ਕਰਦੀ ਆ। ਉਹ ਮੁੰਡਾ ਹੋਰ ਮੁੰਡਿਆਂ ਨੂੰ ਲੈ ਕੇ ਆਉਂਦਾ। ਪਹਿਲਾਂ ਉਹ ਉਹਦੇ ਸੱਸ ਸਹੁਰੇ ਦੀ ਕੁੱਟਮਾਰ ਕਰਦੇ ਆ ਬੁਰੇ ਤਰੀਕੇ ਨਾਲ। ਕੁੱਟਮਾਰ ਕਰਨ ਤੋਂ ਬਾਅਦ ਉਹਨਾਂ ਨੂੰ ਗਲ ਘੋਟ ਕੇ ਮਾਰ ਦਿੰਦੇ ਆ ਤੇ ਫਿਰ ਜਿਹੜੀ ਅੱਗ ਲਾ ਦਿੱਤੀ ਜਾਂਦੀ ਆ। ਗਹਿਣੇ ਤੇ ਪੈਸੇ ਚੋਰੀ ਕਰਨ ਦਾ ਮਕਸਦ ਇਹ ਸੀ ਕਿ ਪੁਲਿਸ ਨੂੰ ਇਹ ਲੱਗੇ ਵੀ ਇਹ ਲੁੱਟ ਖੋਹ ਦਾ ਮਾਮਲਾ। ਫਿਰ ਪੁਲਿਸ ਆ ਜਿਹੜੀ ਉਹ ਦੋਨਾਂ ਤੋਂ ਪੁੱਛਗਿੱਛ ਕਰਦੀ ਆ ਤਾਂ ਉਹ ਇਹ ਸਾਰੀ ਗੱਲ ਮੰਨ ਜਾਂਦੇ ਆ ਤੇ ਉਹ ਰਵਿੰਦਰ ਨੂੰ ਵੀ ਪੁੱਛਦੇ ਆ ਵੀ ਤੈਨੂੰ ਕਦੇ ਆਪਣੇ ਘਰ ਵਾਲੀ ਤੇ ਸ਼ੱਕ ਨਹੀਂ ਹੋਇਆ? ਉਹ ਕਹਿੰਦਾ ਵੀ ਨਹੀਂ, ਮੈਨੂੰ ਕਦੇ ਵੀ ਸ਼ੱਕ ਨਹੀਂ ਹੋਇਆ, ਕਿਉਂਕਿ ਮੇਰੇ ਨਾਲ ਇਹ ਵਧੀਆ ਗੱਲਬਾਤ ਕਰਦੀ ਸੀ ਤੇ ਕਾਸ਼ ਮੇਰੇ ਮੰਮੀ ਪਾਪਾ ਨੇ ਮੈਨੂੰ ਇਹ ਗੱਲ ਦੱਸੀ ਹੁੰਦੀ ਤਾਂ ਮੈਂ ਧਿਆਨ ਰੱਖਦਾ ਇਸ ਗੱਲ ਦਾ। ਸੁਰਜੀਤ ਸਿੰਘ ਦੀ ਇੱਕ ਮਤਲਬ ਆਪਣੇ ਘਰ ਦੀ ਇੱਜ਼ਤ ਬਚਾਉਣ ਦੀ ਗੱਲ ਨੇ ਉਹਨਾਂ ਦੋਨਾਂ ਜੀਆਂ ਦੀ ਕਿਵੇਂ ਜਾਨ ਲਈ।
ਤੇ ਮੁੰਡੇ ਨੂੰ ਜਦੋਂ ਪੁੱਛਿਆ ਜਾਂਦਾ ਵੀ ਤੈਨੂੰ ਕੋਈ ਅਫਸੋਸ ਹੈ, ਤਾਂ ਉਹ ਕਹਿੰਦਾ ਵੀ ਨਹੀਂ, ਮੈਨੂੰ ਬਿਲਕੁਲ ਵੀ ਕੋਈ ਅਫਸੋਸ ਨਹੀਂ। ਤੇ ਕੁੜੀ ਵੀ ਇਹੀ ਕਹਿੰਦੀ ਆ ਕਿ ਮੇਰੇ ਸੱਸ ਸਹੁਰੇ ਦੇ ਮਰਨ ਦਾ ਜਾਂ ਮਾਰਨ ਦਾ ਸਾਨੂੰ ਕੋਈ ਅਫਸੋਸ ਨਹੀਂ, ਕਿਉਂਕਿ ਉਹ ਸਾਡੇ ਰਾਹ ਦਾ ਰੋੜਾ ਬਣਦੇ ਸੀ। ਤੇ ਇਹ ਗੱਲ ਸੁਣ ਕੇ ਜਿਹੜਾ ਰਵਿੰਦਰ ਆ, ਉਹ ਉੱਚੀ ਉੱਚੀ ਧਾਹਾਂ ਮਾਰ ਕੇ ਰੋਂਦਾ ਤੇ ਉਹਨੂੰ ਕਹਿੰਦਾ ਵੀ ਜੇ ਤੂੰ ਮੇਰੇ ਨਹੀਂ ਵਸਣਾ ਸੀ, ਤੂੰ ਇਸ ਮੁੰਡੇ ਨਾਲ ਹੀ ਰਹਿਣਾ ਸੀ, ਤੂੰ ਮੈਨੂੰ ਸਿੱਧੇ ਤੌਰ ਤੇ ਦੱਸ ਦਿੰਦੀ, ਕਿਉਂ ਤੂੰ ਆਪਣੇ ਰਿਸ਼ਤੇ ਦਾ ਸਹਾਰਾ ਲੈ ਕੇ ਸਾਡੀ ਇੱਜ਼ਤ ਨੂੰ ਨਿਲਾਮ ਕੀਤਾ ਤੇ ਮੇਰੇ ਮਾਂ-ਪਿਓ ਨੂੰ ਤੂੰ ਜਾਨੋਂ ਮਾਰਿਆ। ਪਰ ਕਹਿੰਦੇ ਆ ਵੀ ਜਦੋਂ ਕੋਈ ਗੁਨਾਹ ਕਰਦਾ ਤੇ ਉਹਨੂੰ ਐਂ ਲੱਗਦਾ ਹੁੰਦਾ ਵੀ ਅਸੀਂ ਸਹੀ ਕੀਤਾ, ਤੇ ਉਹ ਫਿਰ ਵੀ ਇਹੀ ਕਹਿੰਦੀ ਆ ਵੀ ਮੈਂ ਸੱਚਾ ਪਿਆਰ ਤਾਂ ਇਸੇ ਨੂੰ ਹੀ ਕਰਦੀ ਸੀ। ਠੀਕ ਹੈ, ਕਹਿੰਦੀ ਇਹ ਸਮਾਜ ਦੇ ਕਾਨੂੰਨ ਕਾਇਦੇ ਆ ਵੀ ਇੱਕ ਪਿੰਡ ਦੇ ਮੁੰਡਾ ਕੁੜੀ ਵਿਆਹ ਨਹੀਂ ਕਰਾ ਸਕਦੇ, ਪਰ ਕਹਿੰਦੀ ਪਿਆਰ ਨੂੰ ਕੋਈ ਥੋੜ੍ਹੀ ਦਿਲੋਂ ਕੱਢ ਸਕਦਾ। ਜਦੋਂ ਉਹ ਇਹੋ ਜਿਹੇ ਬਿਆਨ ਦਿੰਦੀ ਨਾ, ਤਾਂ ਰਵਿੰਦਰ ਨੂੰ ਇਸ ਗੱਲ ਦਾ ਬਹੁਤ ਗੁੱਸਾ ਆਉਂਦਾ। ਫਿਰ ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ ਤੇ ਰਵਿੰਦਰ ਆ ਜਿਹੜਾ ਉਹ ਰੋਂਦਾ ਆਪਣੇ ਘਰ ਦੇ ਵਿੱਚ ਇਕੱਲਾ ਬਹਿ ਬਹਿ ਕੇ ਕਿ ਮੇਰੇ ਮਾਂ ਪਿਓ ਨੇ ਜੇ ਮੈਨੂੰ ਗੱਲ ਦੱਸੀ ਹੁੰਦੀ ਤਾਂ ਅੱਜ ਆਹ ਦਿਨ ਨਾ ਦੇਖਣੇ ਪੈਂਦੇ। ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਸੱਚੀਆਂ ਘਟਨਾਵਾਂ, ਜਿਹੜੀਆਂ ਨੂੰਹਾਂ ਆਪਣੇ ਨਜਾਇਜ਼ ਸੰਬੰਧ ਲੁਕਾਉਣ ਲਈ ਆਪਣੇ ਸੱਸ ਸਹੁਰੇ ਜਾਂ ਘਰ ਵਾਲੇ ਦੇ ਕਤਲ ਕਰਵਾ ਦਿੰਦੀਆਂ ਨੇ। ਪਹਿਲੀ ਗੱਲ ਤਾਂ ਵਿਆਹੇ ਵਰੇ ਰਿਸ਼ਤਿਆਂ ਦੇ ਵਿੱਚ ਜਦੋਂ ਵਿਸ਼ਵਾਸ ਟੁੱਟਦਾ ਜਾਂ ਵਿਸ਼ਵਾਸ ਦਾ ਗਲਤ ਫਾਇਦਾ ਉਠਾਇਆ ਜਾਂਦਾ, ਨਜਾਇਜ਼ ਰਿਸ਼ਤੇ ਆ ਜਿਹੜੇ ਉਹ ਉਸਰਦੇ ਆ, ਤਾਂ ਇਹਦਾ ਅੰਜਾਮ ਹਮੇਸ਼ਾ ਗਲਤ ਹੀ ਹੋਣਾ ਹੁੰਦਾ, ਕਿਉਂਕਿ ਕੋਈ ਵੀ ਗੱਲ ਹੈ ਜਿਹੜੀ ਉਹ ਥੋੜ੍ਹੀ ਦੇਰ ਲਈ ਲੁਕੀ ਰਹਿ ਸਕਦੀ ਆ, ਪਰ ਆਖਰ ਨੂੰ ਸੱਚ ਆ ਜਿਹੜਾ ਉਹ ਸਾਹਮਣੇ ਆ ਜਾਣਾ ਹੁੰਦਾ। ਇਸ ਕਰਕੇ ਨੌਜਵਾਨ ਮੁੰਡੇ ਕੁੜੀਆਂ ਨੂੰ ਇਹੀ ਗੁਜ਼ਾਰਿਸ਼ ਆ, ਇਹਨਾਂ ਗੱਲਾਂ ਤੋਂ ਸਿੱਖਣ ਦੀ ਲੋੜ ਆ ਵੀ ਜੇ ਤੁਹਾਡੀ ਆਪਣੇ ਪਤੀ ਜਾਂ ਪਤਨੀ ਨਾਲ ਨਹੀਂ ਬਣ ਰਹੀ, ਨਹੀਂ ਨਿਭ ਰਹੀ, ਤਾਂ ਤੁਸੀਂ ਉਸ ਰਿਸ਼ਤੇ ਤੋਂ ਕਿਨਾਰਾ ਕਰ ਲਓ। ਕਿਸੇ ਦੀ ਜਾਨ ਲੈਣ ਦਾ ਤੁਹਾਨੂੰ ਕੋਈ ਹੱਕ ਨਹੀਂ। ਤੇ ਪਤੀ ਪਤਨੀ ਨੂੰ ਇੱਕ ਦੂਜੇ ਦੇ ਵਿਸ਼ਵਾਸ ਤੇ ਕਾਇਮ ਰਹਿਣਾ ਚਾਹੀਦਾ, ਇੱਕ ਦੂਜੇ ਦਾ ਵਿਸ਼ਵਾਸ ਕਦੇ ਵੀ ਨਹੀਂ ਤੋੜਨਾ ਚਾਹੀਦਾ। ਬਹੁਤ ਸਾਰੇ ਨਜਾਇਜ਼ ਰਿਸ਼ਤੇ ਸੁਣ ਕੇ ਨਾ ਮਤਲਬ ਲੂੰ ਕੰਡੇ ਖੜ੍ਹੇ ਹੋ ਜਾਂਦੇ ਆ ਵੀ ਜਿਹਦੇ ਬਾਰੇ ਲੋਕ ਸੋਚ ਵੀ ਨਹੀਂ ਸਕਦੇ। ਆਪਣੇ ਆਸੇ-ਪਾਸੇ ਬਹੁਤ ਗੱਲਾਂ ਸੁਣਦੇ ਆ ਜਿਹਦੇ ਵਿੱਚ ਪਤੀ ਪਤਨੀ ਦੀ ਬਹੁਤ ਸੋਹਣੀ ਅੰਡਰਸਟੈਂਡਿੰਗ ਹੁੰਦੀ ਆ, ਪਰ ਫਿਰ ਵੀ ਬਹੁਤ ਤਰ੍ਹਾਂ ਦੇ ਰਿਸ਼ਤੇ ਆ ਜਿਹੜੇ ਉਹਨਾਂ ਦੇ ਬਾਹਰ ਉਸਰੇ ਹੋਏ ਹੁੰਦੇ ਆ, ਜੋ ਕਿ ਸਾਡੇ ਸਮਾਜ ਦੇ ਕਾਇਦੇ ਕਾਨੂੰਨ ਦੀ ਉਲੰਘਣਾ ਤੇ ਆਪਣੇ ਜੀਵਨ ਸਾਥੀ ਦੇ ਵਿਸ਼ਵਾਸ ਦੀ ਉਲੰਘਣਾ। ਇਹੋ ਜਿਹੀਆਂ ਘਟਨਾਵਾਂ ਤੋਂ ਸਿੱਖਣ ਦੀ ਲੋੜ ਆ ਤਾਂ ਕਿ ਇਹਨਾਂ ਤੇ ਠੱਲ੍ਹ ਪਾਈ ਜਾ ਸਕੇ। ਪਰ ਜਦੋਂ ਕਿਸੇ ਨਾਲ ਵਾਪਰਦੀ ਆ, ਉਦੋਂ ਹੀ ਉਹਦੀਆਂ ਅੱਖਾਂ ਖੁੱਲ੍ਹਦੀਆਂ, ਨਹੀਂ ਲੋਕ ਜਿਹੜੀ ਵੇਖ ਕੇ ਸਿੱਖਿਆ ਨਹੀਂ ਲੈਂਦੇ। ਸੁਰਜੀਤ ਸਿੰਘ ਨੂੰ ਅੱਖਾਂ ਮੀਚਣ ਦਾ ਇਹੀ ਖਾਮਿਆਜਾ ਭੁਗਤਣਾ ਪਿਆ। ਜੇ ਉਹ ਚੁੱਪ ਨਾ ਰਹਿੰਦਾ ਤਾਂ ਸ਼ਾਇਦ ਉਹ ਅੱਜ ਇਸ ਦੁਨੀਆ ਤੇ ਹੁੰਦਾ। ਇਸ ਘਟਨਾ ਨੂੰ ਤੁਹਾਡੇ ਨਾਲ ਸਾਂਝੀ ਕਰਨ ਦਾ ਮਕਸਦ ਕਿਸੇ ਦੀ ਇੱਜ਼ਤ ਨੂੰ ਨਿਲਾਮ ਕਰਨਾ ਜਾਂ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਹੋ ਰਹੇ ਜਿਹੜੇ ਅੱਤਿਆਚਾਰ ਨੇ ਜਾਂ ਗੁਨਾਹ ਨੇ ਉਹਨਾਂ ਤੋਂ ਸਤਰਕ ਕਰਨਾ ਹੈ। ਹਾਂਜੀ ਦੋਸਤੋ, ਨਾਲ ਹੀ ਆਪਾਂ ਪਿਛਲੀ ਵੀਡੀਓ ਦੇ ਕਮੈਂਟ ਆ ਜਿਹੜੇ ਉਹ ਰੀਡ ਕਰਦੇ ਹਾਂ।
ਆਪਣੀ ਕੱਲ੍ਹ ਤੋਂ ਇੱਕ ਦਿਨ ਪਹਿਲਾਂ ਜਿਹੜੀ ਆਪਾਂ ਕਹਾਣੀ ਪਾਈ ਸੀ, ਉਹਦੇ ਕਮੈਂਟ ਆ, ਜਿਹਦੇ ਵਿੱਚ ਆਪਾਂ ਜਿਹੜੀ ਕਹਾਣੀ ਸੁਣਾਈ ਸੀ ਕਿ ਇੱਕ ਅਮੀਰ ਘਰ ਦੇ ਮੁੰਡੇ ਨੂੰ ਗਰੀਬ ਘਰ ਦੀ ਕੁੜੀ ਨਾਲ ਪਿਆਰ ਹੁੰਦਾ ਤੇ ਕਿਵੇਂ ਉਹ ਆਪਣੇ ਮਾਂ-ਪਿਓ ਨੂੰ ਸਹਿਮਤ ਕਰਦਾ ਵਿਆਹ ਕਰਵਾਉਣ ਲਈ। ਤੀਰਥ ਕੌਰ, ਬਹੁਤ ਦਿਲਚਸਪ ਕਹਾਣੀ ਆ। ਜਗਤਾਰ ਸਿੰਘ, ਬਹੁਤ ਹੀ ਵਧੀਆ ਜੀ। ਹਾਂਜੀ ਬੇਟਾ, ਕਹਾਣੀ ਵੈਰੀ ਇੰਟਰਸਟਿੰਗ। ਬਲਜੀਤ ਕੌਰ ਜੀ। ਸੰਦੀਪ ਔਲਖ, ਬਹੁਤ ਵਧੀਆ ਸਟੋਰੀ ਹੈ ਜੀ। ਅੱਗੇ ਕੁਲਵਿੰਦਰ ਸਿੰਘ, ਬਹੁਤ ਸੋਹਣੀ ਕਹਾਣੀ। ਅਵਿਰਾਜ ਸਿੰਘ, ਇਹ ਮੇਰੀ ਭੈਣ ਅਮਨ ਮਖੂ ਤੋਂ ਨੇ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ ਨਰਿੰਦਰ ਕੌਰ ਜੀ, ਬਹੁਤ ਸੋਹਣੀ ਕਹਾਣੀ ਆ। ਅਗਮਜੋਤ, ਬਹੁਤ ਵਧੀਆ ਕਹਾਣੀ ਆ ਦੀਦੀ, ਇੱਕ ਗਰੀਬ ਘਰ ਦੀ ਕੁੜੀ ਦੀ। ਅੱਗੇ ਪ੍ਰਗਟ ਸਿੰਘ ਜੀ, ਮੇਰੀ ਭੈਣ ਗੁਰਮੀਤ ਕੌਰ ਆ ਇਹ। ਵਨੀਤਾ ਰਾਣੀ, ਗੁੱਡ ਸਟੋਰੀ ਜੀ। ਅੱਗੇ ਅਮਨਦੀਪ ਕੌਰ, ਗੁੱਡ ਸਟੋਰੀ ਜੀ। ਇਹ ਅਮਨਦੀਪ ਕੌਰ ਨੇ ਜਿਹੜੇ ਇਹ ਆਪਣੇ ਨਾਲ ਨਵੇਂ ਜੁੜੇ ਆ ਪਿਛਲੇ ਦਿਨਾਂ ਤੋਂ, ਇਹਨਾਂ ਦੇ ਤਕਰੀਬਨ ਲਗਾਤਾਰ ਕਮੈਂਟ ਆ ਰਹੇ ਨੇ। ਅੱਗੇ ਸਿੱਧੂ ਸਿੱਧੂ ਪੈਂਹਠ, ਨਾਈਸ ਸਟੋਰੀ ਜੀ। ਵਨੀਤਾ ਰਾਣੀ, ਵੈਰੀ ਨਾਈਸ। ਕਸ਼ਮੀਰ ਖੱਖ ਜੀ, ਵੈਰੀ ਨਾਈਸ ਸਟੋਰੀ। ਅੱਗੇ ਕਿਰਨਜੀਤ ਕੌਰ, ਗੁੱਡ ਨਾਈਸ। ਇਹ ਵੀ ਪਹਿਲੀ ਵਾਰ ਇਹਨਾਂ ਦਾ ਕਮੈਂਟ ਆਇਆ ਹੈਗਾ। ਤੁਸੀਂ ਕੌਣ ਹੋ ਜੀ, ਕਿੱਥੋਂ, ਆਪਣੇ ਬਾਰੇ ਜ਼ਰੂਰ ਦੱਸਿਓ। ਅੱਗੇ doctor Ajaib Gharat wife Rajdeep Kaur, very nice story. ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਅੱਗੇ ਅਵਤਾਰ ਕੌਰ ਜੀ, ਬਹੁਤ ਹੀ ਵਧੀਆ ਸਟੋਰੀ, ਅਮੀਰ ਪਰਿਵਾਰ ਨੇ ਗਰੀਬ ਪਰਿਵਾਰ ਦੀ ਤੇ ਪੂਰੇ ਪਿੰਡ ਦੀ ਜ਼ਿੰਦਗੀ ਬਦਲ ਦਿੱਤੀ। ਹਾਂਜੀ, ਬਹੁਤ ਇੰਟਰਸਟਿੰਗ ਲੱਗੀ ਕਹਾਣੀ। ਦੀਦੀ ਜੀ ਬਹੁਤ ਸੋਹਣੀ ਕਹਾਣੀ, ਆਰਤੀ ਦੀ ਕਿਸਮਤ ਖੁੱਲ੍ਹ ਗਈ ਦੀਦੀ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਕੰਪਲੀਮੈਂਟ ਦੇਣ ਲਈ। ਅੱਗੇ ਅਵਿਰਾਜ ਸਿੰਘ, ਵੈਰੀ ਨਾਈਸ ਸਟੋਰੀ ਦੀਦੀ ਜੀ, ਮੇਰਾ ਨਾਮ ਅਮਨ ਮਖੂ ਤੋਂ। ਹਾਂਜੀ, ਹੁਣ ਮੈਨੂੰ ਤੁਹਾਡਾ ਨਾਮ ਯਾਦ ਹੋ ਗਿਆ। ਅਵਿਰਾਜ ਸਿੰਘ ਤੁਹਾਡੇ ਬੇਟੇ ਦਾ ਨਾਮ ਹੋਊਗਾ ਹਨਾ, ਤੁਸੀਂ ਉਹਨਾਂ ਦਾ ਨਾਮ ਭਰਿਆ ਆਈਡੀ ਦੇ ਵਿੱਚ। ਅਕਸਰ ਔਰਤਾਂ ਜਿਹੜੀਆਂ ਉਹ ਆਪਣੇ ਪਤੀ ਜਾਂ ਪੁੱਤਰ ਦਾ ਨਾਮ ਹੀ ਭਰਦੀਆਂ, ਆਪਦਾ ਨਾਮ ਉਹ ਕੋਈ ਵੀ ਆਈਡੀ, ਬਹੁਤ ਸਾਰੇ ਹਨਾ ਫੋਨ ਦੇਖਦੇ ਆ, ਈਮੇਲ ਆਈਡੀ ਵੀ ਆਪਦੇ ਬੱਚਿਆਂ ਦੇ ਜਾਂ ਪਤੀ ਦੇ ਨਾਮ ਤੇ ਬਣਾਉਂਦੀਆਂ, ਕੋਈ ਵੀ ਆਈਡੀ ਆ ਮਤਲਬ। ਤੇ ਚਲੋ ਐਂ ਤਾਂ ਕੋਈ ਨਹੀਂ, ਵੈਸੇ ਇਹ ਐਂ ਹੁੰਦਾ ਵੀ ਆਪਣਾ ਪਿਆਰ ਹੁੰਦਾ, ਪਰ ਮੈਨੂੰ ਇਹ ਲੱਗਦਾ ਹੁੰਦਾ ਵੀ ਜੇ ਆਪਾਂ ਆਪਣੇ ਨਾਮ ਤੇ ਵੀ ਆਈਡੀ ਬਣਾ ਲਾਂਗੇ ਤਾਂ ਵੀ ਆਪਣਾ ਪਰਿਵਾਰ ਦੇ ਨਾਲੋਂ ਪਿਆਰ ਘਟਦਾ ਨਹੀਂ ਹੁੰਦਾ ਗਾ। ਉਹਨਾਂ ਦਾ ਨਾਮ ਅੱਡ ਚੱਲਦਾ ਹੀ ਹੁੰਦਾ ਉਹਨਾਂ ਦੀ ਆਈਡੀ 'ਚ, ਆਪਣਾ ਨਾਮ ਵੀ ਕਿਤੇ ਨਾ ਕਿਤੇ ਜ਼ਰੂਰ ਵਰਤਿਆ ਕਰੋ। ਤੇ ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਇਹ ਘਟਨਾ? ਵੈਸੇ ਆਪਾਂ ਵਧੀਆ ਨਹੀਂ ਕਹਿ ਸਕਦੇ, ਕਿਉਂਕਿ ਇਹੋ ਜਿਹੀਆਂ ਘਟਨਾਵਾਂ ਵਧੀਆ ਨਹੀਂ ਹੁੰਦੀਆਂ, ਇਹੋ ਜਿਹੀਆਂ ਅਣਹੋਣੀਆਂ ਜਦੋਂ ਵਾਪਰਦੀਆਂ ਨੇ। ਪਰ ਫਿਰ ਵੀ ਇਹ ਆ ਕਿ ਇਹੋ ਜਿਹੀਆਂ ਘਟਨਾਵਾਂ ਸਾਂਝੀਆਂ ਕਰਨ ਨਾਲ ਬਹੁਤ ਫਰਕ ਕਿਤੇ ਨਾ ਕਿਤੇ ਪੈਂਦਾ। ਮੰਨ ਲਵੋ ਜੇ ਪੰਦਰਾਂ ਸੌ ਜਣੇ ਨੇ ਇਹ ਇਸ ਤਰ੍ਹਾਂ ਦੀ ਘਟਨਾ ਸੁਣੀ ਆ, ਤਾਂ ਉਹਦੇ ਵਿੱਚੋਂ ਇੱਕ ਦੋ ਨੂੰ ਜ਼ਰੂਰ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ। ਵੈਸੇ ਤਾਂ ਸਾਰਿਆਂ ਨੂੰ ਹੀ ਮਿਲਦਾ, ਪਰ ਫਿਰ ਵੀ ਕਿਤੇ ਨਾ ਕਿਤੇ ਆਪਣਾ ਜੋ ਮਕਸਦ ਹੁੰਦਾ ਕਿ ਆਪਾਂ ਅਲਰਟ ਕਰੀਏ, ਆਪਣੇ ਵੱਲੋਂ ਥੋੜ੍ਹਾ ਬਹੁਤਾ ਕਿਤੇ ਯੋਗਦਾਨ ਦੇਈਏ ਸਮਾਜ ਨੂੰ ਸੁਧਾਰਨ ਵਾਸਤੇ।
ਬਾਕੀ ਜੋ ਕੁਝ ਵਾਪਰਨਾ ਉਹ ਵਾਪਰ ਕੇ ਰਹਿੰਦਾ ਗਾ। ਫਿਰ ਸਿਆਣੇ ਕਹਿ ਦਿੰਦੇ ਆ ਵੀ ਹੱਥਾਂ ਦੀਆਂ ਲਿਖੀਆਂ ਤੇ ਮੱਥੇ ਦੀਆਂ ਲਿਖੀਆਂ ਨੂੰ ਕੋਈ ਮਿਟਾ ਨਹੀਂ ਸਕਦਾ ਗਾ। ਪਰ ਫਿਰ ਵੀ ਜੋ ਘਟਨਾਵਾਂ ਜਦੋਂ ਅਸੀਂ ਦੇਖਦੇ ਹਾਂ ਹੈ ਨਾ ਵੀ ਜਿਹੜੀ ਘਟਨਾ ਦਾ ਅੰਜਾਮ ਆ ਗਲਤ ਹੋਊ, ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਕੁਦਰਤ ਦੀ ਲਿਖੀ ਸੀ ਜਾਂ ਰੱਬ ਦੀ ਲਿਖੀ ਸੀ। ਉਹ ਇਨਸਾਨ ਦੀਆਂ ਸਹੇੜੀਆਂ ਹੋਈਆਂ ਮੁਸੀਬਤਾਂ ਹੁੰਦੀਆਂ ਨੇ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਸੱਚੀ ਘਟਨਾ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।